ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ ਤੇ ਵਾਹਿਗੁਰੂ ਦਾ ਮਿਹਰ ਭਰਿਆ ਹੱਥ ਸਦਾ ਤੁਹਾਡੇ ਤੇ ਰਵੇ। ਅੱਜ ਮੈਂ ਵੀਡੀਓ ਬਹੁਤ ਲੇਟ ਬਣਾਉਣ ਲੱਗੀ ਹਾਂ ਜੀ। ਪਹਿਲਾਂ ਕੱਟ ਪੀਸਾਂ ਦੇ ਕਸਟਮਰ ਸੀਗੇ, ਉਹਨਾਂ ਨੂੰ ਦੇਖੀ ਗਈ ਤੇ ਵੀਡੀਓ ਬਣਾਉਣ ਦਾ ਟਾਈਮ ਮੈਨੂੰ ਹੁਣ ਮਿਲਿਆ। ਹੁਣ ਵੀ ਰਾਤ ਦੇ 10:45 ਹੋ ਚੱਲੇ ਆ, ਪਰ ਮੈਂ ਹੁਣ ਵੀਡੀਓ ਬਣਾ ਰਹੀ ਹਾਂ ਤੁਹਾਡੇ ਲਈ। ਨੀਂਦ ਬਹੁਤ ਜ਼ਿਆਦਾ ਉੱਤੋਂ ਦੀ ਹੈ, ਕਿਉਂਕਿ ਸਾਰਾ ਦਿਨ ਕੱਪੜੇ ਵੇਚੇ, ਫਿਰ ਸ਼ਾਮਾਂ ਨੂੰ ਘਰ ਦਾ ਕੰਮ ਹੋ ਗਿਆ, ਫਿਰ ਤੁਹਾਨੂੰ ਪਤਾ ਵੀ ਸਰੀਰ ਹੈ ਜਿਹੜਾ ਥੋੜ੍ਹਾ ਜਿਹਾ ਰੋਗਾਂ ਚੋਂ ਨਿਕਲਿਆ ਕਰਕੇ ਆ ਰਹੀ ਹੈ, ਅਤੇ ਵੀਡੀਓ ਬਣਾਉਣ ਦਾ ਵੀ ਇੱਕ ਅਲੱਗ ਹੀ ਨਸ਼ਾ ਹੋ ਜਾਂਦਾ ਬੰਦੇ ਨੂੰ ਵੀ ਆਪਾਂ ਇਹ ਵੀਡੀਓ ਪਾਉਣਾ ਤਾਂ ਹੁੰਦਾ, ਉਹ ਵੀਡੀਓ ਆਪਾਂ ਪਾਉਣੀ ਹੀ ਪਾਉਣੀ ਹੈ। ਪਰ ਅੱਖਾਂ ਮੀਚ ਰਹੀਆਂ ਇੰਨੀਆਂ, ਨੀਂਦ ਉੱਤੋਂ ਦੀ ਹੈ। ਪਰ ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਤੋਂ ਬਿਨਾਂ ਕੁਛ ਨਹੀਂ ਹੈ ਨਾ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਹੈ, ਕੁਛ ਕਰਨਾ, ਤਾਂ ਤੁਹਾਨੂੰ ਮਿਹਨਤ ਕਰਨੀ ਹੀ ਪੈਣੀ ਹੈ। ਸੋ ਤੁਹਾਨੂੰ ਅੱਜ ਆਪਾਂ ਇੱਕ ਗੱਲ ਦੱਸਦੇ ਹਾਂ ਹੋਰ, ਪੂਰੀ ਸੁਣਨ ਵਾਲੀ ਗੱਲ ਹੈ, ਇਹ ਡੂੰਘੀ ਗੱਲ ਹੈ। ਇਹ ਗੱਲਾਂ ਉਹ ਬੰਦੇ ਸਮਝਣਗੇ ਜਿਹੜੇ ਡੂੰਘਾ ਸੋਚਦੇ ਆ, ਉਹਨਾਂ ਵਾਸਤੇ ਤਾਂ ਇਹ ਬਹੁਤ ਵਧੀਆ ਗੱਲ ਹੈ, ਖਾਸ ਜਿਹੜੇ ਸਮਝਦਾਰ ਬੰਦੇ ਆ। ਤੁਸੀਂ ਐ ਨਾ ਸੋਚੋ ਵੀ ਅੱਖਾਂ ਜਿਹੀਆਂ ਕਰੀ ਦੀਆਂ, ਨੀਂਦ ਬਾਹਲੀ ਚੜ੍ਹੀ ਪਈ ਹੈ ਜੀ ਉੱਤੋਂ ਦੀ, ਵੀ ਅੱਖਾਂ ਪੱਟ ਰਹੀਆਂ, ਪਰ ਮੈਨੂੰ ਲੱਗਦਾ ਵੀਡੀਓ ਜ਼ਰੂਰ ਬਣਾਵਾਂਗੇ, ਕਿਉਂਕਿ ਮੈਨੂੰ ਹੁੰਦਾ ਵੀ ਕੁਛ ਪਾਉਣ ਵਾਸਤੇ ਵੀਡੀਓ 'ਚ ਸੁਬਾਹ ਵਾਸਤੇ ਮੇਰੇ ਕੋਲੇ ਕੁਛ ਵੀ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਮੇਰੇ ਨਾਲ ਹੱਡ ਬੀਤੀ ਗੱਲ ਦੱਸਦੀ ਹਾਂ, ਬਿਲਕੁਲ 100% ਸ਼ੋਰ ਸੱਚ ਹੈ। ਵੀ ਜਦੋਂ ਮੈਂ ਦੱਸਿਆ ਸੀ ਨਾ ਵੀ ਤੁਹਾਨੂੰ ਮੇਰਾ ਆਪਰੇਸ਼ਨ ਹੋਇਆ ਸੀ, ਵੀ ਮੈਨੂੰ ਕਦੇ ਪਤਾ ਨਹੀਂ ਸੀ ਲੱਗਾ, ਅਚਾਨਚੱਕ ਮੇਰੇ 3 ਕਿੱਲੋ ਦੀ ਰਸੌਲੀ ਬਣ ਗਈ ਸੀ ਪੇਟ 'ਚ, ਅਤੇ ਖੁਦ ਨੂੰ ਵੀ ਮੈਨੂੰ ਕਦੇ ਤਕਲੀਫ ਨਹੀਂ ਸੀ ਹੋਈ, ਕੋਈ ਵੀ ਤਕਲੀਫ ਨਹੀਂ ਸੀ ਹੋਈ ਕਦੇ ਜ਼ਿੰਦਗੀ 'ਚ। ਅਤੇ ਉਹ 3 ਕਿੱਲੋ ਦੀ ਰਸੌਲੀ ਕਿਵੇਂ ਬਣ ਗਈ ਪੇਟ 'ਚ ਅੰਦਰ ਅੰਦਰ, ਉਹ ਗੁਰੂ ਮਹਾਰਾਜ ਜਾਣਦਾ, ਨਹੀਂ ਪਤਾ ਆਪਾਂ ਨੂੰ ਕਿਵੇਂ ਬਣ ਗਈ। ਅਤੇ ਉਹ ਜਦੋਂ ਮੇਰਾ ਮਤਲਬ ਆਪਰੇਸ਼ਨ ਹੋਣਾ ਸੀ, ਆਪਰੇਸ਼ਨ ਸਟਾਰਟ ਹੋਣਾ ਸੀ ਨਾ, ਮੈਂ ਤੁਹਾਨੂੰ ਦੱਸਿਆ ਸੀ ਵੀ ਮੇਰਾ ਬੇਟਾ ਥੋੜ੍ਹਾ ਜਿਹਾ ਘਬਰਾਇਆ ਹੋਇਆ ਸੀ, ਉਹਨੂੰ ਐਂ ਸੀ ਵੀ ਮੈਂ ਇਕੱਲਾ ਗਾ ਅਤੇ ਵੀ ਮੰਮੀ ਨੂੰ ਕੋਈ ਗੱਲਬਾਤ ਨਾ ਹੋ ਜੇ। ਅਤੇ ਦੇਖੋ ਜੀ, ਮੈਂ ਮਰਨ ਤੋਂ ਨਹੀਂ ਸੀ ਡਰਦੀ। ਜਦੋਂ ਆਪਰੇਸ਼ਨ ਥੀਏਟਰ 'ਚ ਮੈਨੂੰ ਡਾਕਟਰ ਨੇ ਪਾ ਲਿਆ ਸੀ ਨਾ, ਮੈਂ ਮਰਨ ਤੋਂ ਤਾਂ ਬਿਲਕੁਲ ਨਹੀਂ ਸੀ ਡਰਦੀ, ਕਿਉਂਕਿ ਮੈਨੂੰ ਮਰਨ ਤੋਂ ਤਾਂ ਕਦੇ ਵੀ ਡਰ ਨਹੀਂ ਲੱਗਦਾ। ਮੈਨੂੰ ਐਂ ਲੱਗਦਾ ਵੀ ਬਸ ਇੱਕ ਬੰਦਾ ਡਾਕਟਰਾਂ ਦੇ ਪੱਲੇ ਪੈ ਕੇ ਨਾ ਬੰਦਾ ਮਰੇ, ਅਤੇ ਰੱਬ ਜਦੋਂ ਮਰਜ਼ੀ ਲੈ ਜੇ, ਮਰਨਾ ਸੱਚ ਹੈ। ਡਰਦੀ ਹੁੰਦੀ ਬਸ ਮੈਂ ਡਾਕਟਰਾਂ ਤੋਂ, ਵੀ ਬੜਾ ਉਹ ਪਾਈਪਾਂ ਪੂਪਾਂ ਜਿਹੀਆਂ ਮੂੰਹਾਂ ਮਾਹਾਂ 'ਚ ਪਾਉਂਦੇ, ਉਹਨਾਂ ਤੋਂ ਮੈਂ ਬਹੁਤ ਡਰਦੀ ਹਾਂ। ਸਿੱਧੀ ਜਿਹੀ ਗੱਲ ਹੈ ਵੀ ਮੈਨੂੰ ਐਂ ਲੱਗਦਾ ਵੀ ਜਦੋਂ ਮਰਜ਼ੀ ਰੱਬ ਲੈ ਜੇ, ਜਦੋਂ ਮਰਜ਼ੀ ਪਰਮਾਤਮਾ ਲੈ ਜੇ, ਪਰ ਆਹ ਡਾਕਟਰਾਂ ਦੇ ਪੇਸ ਨਾ ਪਾਵੇ। ਬਸ ਇਹਨਾਂ ਚੀਜ਼ਾਂ ਦੀ ਮੈਂ ਘਬਰਾਹਟ ਕਰਦੀ ਹਾਂ ਥੋੜ੍ਹੀ ਜਿਹੀ। ਅਤੇ ਜਦੋਂ ਮੇਰਾ ਆਪਰੇਸ਼ਨ ਸਟਾਰਟ ਹੋਇਆ ਤਾਂ ਮੈਂ ਡਾਕਟਰ ਨੂੰ ਕਿਹਾ ਵੀ ਚਾਹੇ ਮੈਥੋਂ 2 ਰੁਪਈਏ ਵੱਧ ਲੈ ਲਈਂ, ਮੈਂ ਕਿਹਾ ਮੈਂ ਸ਼ੂਗਰ ਦੀ ਮਰੀਜ਼ ਹਾਂ, ਮੈਨੂੰ ਤਕਲੀਫ ਨਾ ਆਵੇ। ਅਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਨਹੀਂ ਤਕਲੀਫ ਆਉਂਦੀ ਤੁਹਾਨੂੰ। ਅਤੇ ਮੈਨੂੰ ਜਦੋਂ ਅਪਰੇਸ਼ਨ ਥੀਏਟਰ ਦੇ ਵਿੱਚ ਲੈ ਕੇ ਜਾਂਦੇ ਆ, ਹੈ ਨਾ, ਜਦੋਂ ਤੁਹਾਨੂੰ ਪਤਾ ਉਹ ਆ ਕੇ ਕਹਿ ਦਿੰਦੇ ਆ ਨਾ ਵੀ ਚੱਲੋ, ਕਿਉਂਕਿ ਅਪਰੇਸ਼ਨ ਥੀਏਟਰ ਦੇ ਵਿੱਚ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਕੇਰਾਂ ਰੂਹ ਕੰਬ ਜਾਂਦੀ ਹੈ ਵੀ ਆਪਾਂ ਥੀਏਟਰ 'ਚ ਜਾ ਰਹੇ ਹਾਂ, ਹੈ ਨਾ। ਵੀ ਸਹੀ ਮਾਇਨਿਆਂ ਦੇ ਵਿੱਚ ਤਾਂ ਬੰਦਾ ਜਦੋਂ ਅਪਰੇਸ਼ਨ ਹੁੰਦਾ, ਬਹੁਤ ਰਿਸਕ ਹੁੰਦੇ ਆ ਅਪਰੇਸ਼ਨਾਂ ਦੇ ਵਿੱਚ। ਤਾਂਹੀਓ ਡਾਕਟਰ ਆਪਣੇ ਤੋਂ ਪਹਿਲਾਂ ਫਾਈਲਾਂ 'ਤੇ ਸਾਈਨ ਕਰਾ ਲੈਂਦੇ ਆ, ਰਿਸਕ ਹੁੰਦੇ ਆ ਫੇਰ ਹੀ ਕਰਾਉਂਦੇ ਆ ਨਾ। ਅਤੇ ਬੇਟੇ ਨੂੰ ਇਹਨਾਂ ਚੀਜ਼ਾਂ ਦਾ ਗਿਆਨ ਨਹੀਂ ਸੀ, ਮੈਨੂੰ ਗਿਆਨ ਸੀ ਵੀ ਜੇ ਮੈਂ ਬੇਟੇ ਨੂੰ ਸ਼ਾਇਦ ਡੂੰਘਾਈ 'ਚ ਦੱਸਦੀ ਤਾਂ ਉਹਨੇ ਮੇਰਾ ਅਪਰੇਸ਼ਨ ਵੀ ਨਹੀਂ ਸੀ ਕਰਾਉਣ ਦੇਣਾ, ਉੱਥੋਂ ਲੈ ਕੇ ਭੱਜਿਆ ਆਉਂਦਾ। ਅਤੇ ਮੈਂ ਚਾਹੀਦਾ ਤਾਂ ਮੈਨੂੰ ਹੌਸਲਾ ਸੀ, ਕਿਉਂਕਿ ਅਪਰੇਸ਼ਨ ਮੇਰਾ ਹੋਣਾ ਸੀ, ਵੀ ਮੈਨੂੰ ਵੀ ਹੌਸਲਾ ਦਿੰਦਾ, ਪਰ ਅਫਸੋਸ ਵੀ ਮੇਰੇ ਕੋਲ ਉਸ ਟਾਈਮ ਮੇਰਾ ਬੇਟਾ ਸੀਗਾ। ਅਤੇ ਤੁਹਾਨੂੰ ਪਤਾ ਵੀ ਦੁੱਖਾਂ ਦੇ ਵਿੱਚ ਤੁਹਾਡਾ ਸਾਥੀ ਕੋਈ ਬਣਦਾ ਨਹੀਂ, ਕੋਈ ਤੁਹਾਡੇ ਨਾਲ ਨਹੀਂ ਖੜ੍ਹਦਾ, ਸਭ ਟਲ ਜਾਂਦੇ ਆ। ਕੋਈ ਕਾਸੇ ਦਾ ਬਹਾਨਾ ਲਾ ਕੇ ਟਲ ਜਾਂਦਾ, ਕੋਈ ਕਾਸੇ ਦਾ। ਖਾਸ ਕਰ ਰਿਸ਼ਤੇ ਤਾਂ ਹੁਣ ਤੁਹਾਡੇ ਨਾਲ ਖੜ੍ਹਦੇ ਹੀ ਨਹੀਂ ਕੋਈ, ਝੂਠੇ ਆ ਰਿਸ਼ਤੇ, ਸਾਰੇ ਝੂਠੇ ਆ। ਐਵੇਂ ਆਪਾਂ ਵਹਿਮ 'ਚ ਜਿਉਈ ਜਾਂਦੇ ਹਾਂ ਵੀ ਮੇਰੇ ਆ, ਮੇਰੇ ਆ। ਅਤੇ ਮੈਂ ਦਿਲ ਜਿਹਾ ਕਰ, ਜਦੋਂ ਮੈਨੂੰ ਕੰਪਾਊਂਡਰ ਨੇ ਕਿਹਾ ਵੀ ਚਲੋ ਵੀ ਤੁਹਾਡੀ ਵਾਰੀ ਆ ਗਈ ਅਪਰੇਸ਼ਨ ਦੀ, ਸਭ ਤੋਂ ਪਹਿਲਾਂ ਮੇਰੀ ਆਈ ਸੀ। ਅਤੇ ਮੈਂ ਕਰੜਾ ਜਿਹਾ ਦਿਲ ਕਰਕੇ ਮੈਂ ਦੀਪੂ ਨੂੰ ਜੱਫੀ ਪਾਈ ਅਤੇ ਮੈਂ ਕਿਹਾ, ਪੁੱਤ ਡੋਲੀਂ ਨਾ, ਟੈਨਸ਼ਨ ਨਾ ਕਰੀਂ, ਮੈਂ ਕਿਹਾ ਮੇਰਾ ਹੁਣ ਹੋ ਜੂ ਅਪਰੇਸ਼ਨ ਅਤੇ ਮੈਂ ਹੁਣ ਬਾਹਰ ਆ ਜੂ, ਮੈਂ ਹੁਣ ਜਾਂਦੀ ਹਾਂ, ਉਹਦੀ ਬਾਹਰ ਆ ਜੂੰਗੀ, ਤੂੰ ਟੈਨਸ਼ਨ ਨਾ ਕਰੀਂ ਪੁੱਤ, ਇੱਥੇ ਬੈਠਾ ਰਹੀਂ ਚੰਗਾ, ਅਤੇ ਜੇ ਡਾਕਟਰ ਨੇ ਬਲੱਡ ਮੰਗ ਲਿਆ ਤਾਂ ਰਾਜੂ ਨੂੰ ਫੋਨ ਕਰਦੀਂ। ਅਤੇ ਪਹਿਲੀ ਗੱਲ ਮੈਂ ਕਿਹਾ ਮੈਨੂੰ ਮੇਰੇ ਗੁਰੂ ਮਹਾਰਾਜ 'ਤੇ ਭਰੋਸਾ, ਮੈਨੂੰ ਬਲੱਡ ਦੀ ਕਮੀ ਨਹੀਂ ਆਉਂਦੀ। ਅਤੇ ਅਪਰੇਸ਼ਨ ਪੁੱਤ ਮੈਨੂੰ ਡਾਕਟਰ ਨੇ ਦੱਸਿਆ ਸੀ ਵੀ ਤੇਰਾ ਵੱਡਾ ਹੈ, 3 ਕਿੱਲੋ ਦੀ ਰਸੌਲੀ ਕੱਢਣੀ ਆ, ਕਾਫੀ ਟਾਈਮ ਲੱਗੂਗਾ, 2-2.5 ਘੰਟੇ ਲੱਗਣਗੇ। ਅਤੇ ਪਰ ਮੇਰਾ ਪੁੱਤ, ਮੈਂ ਕਿਹਾ ਜੇ ਖੂਨ ਮੰਗ ਲਿਆ ਡੋਲੀਂ ਡੂਲੀ ਨਾ, ਅਤੇ ਜਰਕਤ ਨੇ ਰਾਜੂ ਨੂੰ ਫੋਨ ਕਰਦੀਂ। ਮੈਂ ਕਿਹਾ ਰਾਜੂ ਨੂੰ ਮੇਰਾ ਕਿਹਾ ਹੋਇਆ ਵੀ ਜੇ ਭਾਈ ਖੂਨ ਦੀ ਲੋੜ ਪੈ ਗਈ ਤਾਂ ਤੈਨੂੰ ਅਸੀਂ ਰਾਤ ਨੂੰ ਵੀ ਸੱਦ ਸਕਦੇ ਹਾਂ, ਕਿਉਂਕਿ ਮੇਰਾ ਅਪਰੇਸ਼ਨ 4, 4:30, 4:15 ਇੱਥੇ ਜਿਹੇ ਸ਼ੁਰੂ ਹੋਇਆ ਸੀ। ਅਤੇ ਮੈਂ ਕਿਹਾ ਰਾਜੂ ਵੀ ਲੋੜ ਪਈ, ਉਹ ਕਹਿੰਦਾ ਹਾਂ ਭੂਆ ਜਦੋਂ ਮਰਜ਼ੀ ਫੋਨ ਕਰ ਦਿਓ, ਮੈਂ ਤੁਰੰਤ ਆ ਜਾਊਂਗਾ ਖੂਨ ਦੇਣ, ਕਿਉਂਕਿ ਮੇਰਾ ਅਤੇ ਉਹਦਾ ਬਲੱਡ ਇੱਕ ਸੀਗਾ, ਹੋਰ ਕਿਸੇ ਦਾ ਸਾਡੇ ਘਰ 'ਚੋਂ ਮੇਰੇ ਨਾਲ ਖੂਨ ਮਿਲਦਾ ਨਹੀਂ, ਮੇਰਾ ਓ ਪੋਜ਼ੀਟਿਵ ਖੂਨ ਹੈ। ਅਤੇ ਕਹਿੰਦਾ ਠੀਕ ਆ ਮੰਮੀ। ਮੈਂ ਉਹਨੂੰ ਪੂਰਾ ਸਟਰੋਂਗ ਕਰਕੇ ਗਈ ਵੀ ਕਿਤੇ ਮਗਰੋਂ ਦਿਲ ਨਾ ਛੱਡ ਜੇ, ਮੈਨੂੰ ਇਹਦੀ ਟੈਨਸ਼ਨ ਵੀ ਇਹ ਨਾ ਘਬਰਾ ਜੇ, ਕਿਉਂਕਿ ਸਿਆਣੇ ਕਹਿੰਦੇ ਨਾ ਜੀ, ਜਿਹੜੀ ਮਾਂ ਹੁੰਦੀ ਹੈ ਉਹਦੀ ਜਾਨ ਬੱਚਿਆਂ 'ਚ ਵੱਸਦੀ ਹੁੰਦੀ ਹੈ। ਬੇਟੀ ਚੰਡੀਗੜ੍ਹ ਸੀ, ਮੈਂ ਤਾਂ ਉਹਨੂੰ ਵੀ ਨਹੀਂ ਸੀ ਦੱਸਿਆ ਮੇਰਾ ਹੁਣ ਅਪਰੇਸ਼ਨ ਹੋਣਾ, ਉਹਨੂੰ ਦੀਪੂ ਤੋਂ ਪਤਾ ਲੱਗ ਗਿਆ। ਅਤੇ ਮੈਨੂੰ ਐਂ ਸੀ ਵੀ ਟੈਨਸ਼ਨ ਨਾ ਕਰਨ ਮੇਰੇ ਬੱਚੇ, ਮੈਨੂੰ ਆਪਣੀ ਟੈਨਸ਼ਨ ਨਹੀਂ ਸੀ, ਮੈਨੂੰ ਬੱਚਿਆਂ ਦੀ ਟੈਨਸ਼ਨ ਸੀ ਵੀ ਇਹ ਨਾ ਘਬਰਾ ਜਾਣ ਵੀ ਸਾਡੀ ਮੰਮੀ ਦਾ ਵੱਡਾ ਅਪਰੇਸ਼ਨ ਹੈ। ਸੋ ਆਪਾਂ ਗੁਰੂ ਰਾਮਦਾਸ ਦਾ ਨਾਂ ਲੈਤਾ ਜੀ, ਦਿਲ ਕਰੜਾ ਕੀਤਾ। ਦੇਖੋ ਜੀ, ਦਿਲ ਕਰੜੇ ਕਰਨੇ ਪੈਂਦੇ ਆ, ਆਪਣੇ ਦਿਲ ਕਰੜੇ ਆਪਣੀਆਂ ਬਿਮਾਰੀਆਂ ਕਰਾ ਦਿੰਦੀਆਂ, ਹਾਲਾਤ ਕਰਾ ਦਿੰਦੇ ਆ, ਠੀਕ ਹੈ। ਕਿੰਨਾ ਕੋਈ ਵੀ ਬੰਦਾ ਡਰਦਾ ਹੋਵੇ, ਜਿਹੜਾ ਕੰਮ ਉਹਨੂੰ ਕਰਾਉਣਾ ਤੇ ਕਰਾਉਣਾ ਪੈਂਦਾ। ਮੈਂ ਥੀਏਟਰ 'ਚ ਚੱਲ ਗਈ, ਜਾ ਕੇ ਪੈ ਗਈ। ਘਬਰਾਹਟ ਤਾਂ ਹੁੰਦੀ ਹੈ ਜੀ, ਕੋਈ ਝੂਠ ਬੋਲੇ ਨਾ ਬੋਲੇ, ਘਬਰਾਹਟ ਬਹੁਤ ਹੁੰਦੀ ਹੈ ਵੀ ਮਨਾ 3 ਕਿੱਲੋ ਦੀ ਰਸੌਲੀ ਕੱਢਣਗੇ, ਪਤਾ ਨਹੀਂ। ਡਾਕਟਰ ਨੇ ਵੀ ਕਿਹਾ ਵੀ ਅਪਰੇਸ਼ਨ 'ਤੇ ਟਾਈਮ ਲੱਗੂਗਾ, ਵੀ ਛੋਟੀ ਰਸੌਲੀ ਵਾਲੇ ਤਾਂ ਅਸੀਂ ਘੰਟੇ ਕੁ ਕਰ ਦਿੰਦੇ ਹਾਂ, ਘੰਟੇ ਚੱਕ, ਅਤੇ ਵੀ ਟਾਈਮ ਲੱਗੂ। ਅਤੇ ਸੀ ਦਿਲ 'ਚ ਘਬਰਾਹਟ, ਡਰ, ਪਰ ਕਿਸੇ ਨੂੰ ਬੋਲ ਕੇ ਦੱਸ ਨਹੀਂ ਸੀ ਸਕਦੀ, ਕਿਉਂਕਿ ਉਸ ਟਾਈਮ ਮੈਨੂੰ ਹੌਸਲਾ ਦੇਣ ਵਾਲਾ ਕੋਈ ਹੈ ਨਹੀਂ ਸੀਗਾ।
ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਉੱਥੇ ਰੋ ਸਕਦੇ ਹਾਂ ਜਿੱਥੇ ਆਪਾਂ ਨਾ ਕੋਈ ਮੋਢੇ 'ਤੇ ਸਿਰ ਧਰਾਵੇ, ਆਪਾਂ ਫਿਰ ਰੋ ਸਕਦੇ ਹਾਂ, ਕਿਉਂਕਿ ਉੱਥੇ ਮੈਂ ਕਿਸੇ ਨੂੰ ਦੱਸ ਨਹੀਂ ਸੀ ਸਕਦੀ। ਦਿਲ 'ਚ ਬਹੁਤ ਗੱਲਾਂ, ਬਹੁਤ ਸਵਾਲ ਸੀ ਅਤੇ ਪਰਮਾਤਮਾ ਅੱਗੇ ਅਰਦਾਸ ਸੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਤਾਂ ਤੂੰ ਮਾਂ ਨਹੀਂ ਦਿੱਤੀ, ਮੈਨੂੰ ਕੋਈ ਦੁੱਖ ਨਹੀਂ, ਪਰ ਪਰਮਾਤਮਾ ਤੂੰ ਮੇਰੇ ਬੱਚਿਆਂ ਤੋਂ ਮਾਂ ਨਾ ਖੋਵੀਂ, ਬਸ ਇੰਨਾ ਕੁ ਅਹਿਸਾਨ ਕਰਦੀਂ, ਮੇਰਾ ਆਪਰੇਸ਼ਨ ਵਧੀਆ ਹੋ ਜਾਵੇ ਵਾਹਿਗੁਰੂ। ਅਤੇ ਮੈਨੂੰ ਸ਼ੂਗਰ ਦੀ ਮੈਂ ਮਰੀਜ਼ ਹਾਂ, ਪਰਮਾਤਮਾ ਕਿਤੇ ਮੇਰਾ ਆਪਰੇਸ਼ਨ ਨਾ ਖਰਾਬ ਹੋ ਜੇ। ਸੱਚੇ ਪਾਤਸ਼ਾਹ ਹੁਣ ਤੂੰ ਹੈ ਮੇਰੇ ਨਾਲ, ਤੂੰ ਹੱਥ ਦੇ ਕੇ ਰੱਖਣਾ, ਜੇ ਤੂੰ ਮੈਨੂੰ ਰੋਗ ਲਾਏ ਆ ਤਾਂ ਮੈਨੂੰ ਰੋਗਾਂ ਨਾਲ ਲੜਨ ਦੀ ਸ਼ਕਤੀ ਤੂੰ ਦੇਣੀ ਹੈ ਪਰਮਾਤਮਾ, ਤੈਥੋਂ ਵੱਡਾ ਕੋਈ ਨਹੀਂ। ਉਸ ਟਾਈਮ ਮੈਂ ਸਿਰਫ ਧੰਨ ਗੁਰੂ ਰਾਮਦਾਸ ਦਾ ਆਸਰਾ ਲੈ ਕੇ ਥੀਏਟਰ 'ਚ ਜਾ ਕੇ ਪੈ ਗਈ ਸੀ, ਹੋਰ ਕੋਈ ਨਹੀਂ ਸੀਗਾ। ਦੀਪੂ ਸੀ, ਦੀਪੂ ਨੂੰ ਤਾਂ ਮੈਂ ਹੌਸਲਾ ਦੇ ਕੇ ਆਈ ਸੀ, ਕਿਉਂਕਿ ਦੀਪੂ ਪਹਿਲਾਂ ਹੀ ਘਬਰਾਇਆ ਪਿਆ ਸੀ, ਉਹਨੂੰ ਲੱਗਦਾ ਸੀ ਵੀ ਪਤਾ ਨਹੀਂ ਮੰਮੀ ਨਾਲ ਅੰਦਰ ਕੀ ਹੋਣਾ, ਆਪਰੇਸ਼ਨ ਦਾ ਨਾਮ ਹੀ ਵੱਡਾ ਹੁੰਦਾ। ਅਤੇ ਉਹਨੂੰ ਮੈਂ ਪੂਰਾ ਐਂ ਦੀਪੂ ਨੂੰ ਮੈਂ ਸੱਚਾਈ ਨਹੀਂ ਦੱਸੀ ਵੀ ਆਪਰੇਸ਼ਨ ਦੇ ਵਿੱਚ ਕੀ ਹੈ। ਕਹਿੰਦਾ ਮੰਮੀ ਇਹ ਫਾਈਲ 'ਤੇ ਸਾਈਨ ਕਾਹਤੋਂ ਕਰਾਉਂਦੇ ਹੁੰਦੇ ਆ? ਮੈਂ ਕਿਹਾ ਬੇਟੇ ਇਹਦਾ ਮਤਲਬ ਇਹ ਹੁੰਦਾ ਵੀ ਇਸ ਮਰੀਜ਼ ਦਾ ਆਪਰੇਸ਼ਨ ਹੋ ਰਿਹਾ, ਮੈਂ ਕਿਹਾ ਉਹਨਾਂ ਨੂੰ ਪਤਾ ਹੁੰਦਾ, ਮੈਂ ਕਿਹਾ ਫਾਈਲ ਤੋਂ ਹੀ ਪਤਾ ਲੱਗਦਾ ਪੁੱਤ ਵੀ ਇਸ ਮਰੀਜ਼ ਦਾ। ਮੈਂ ਉਹਨੂੰ ਦੱਸਿਆ ਨਹੀਂ ਵੀ ਸਾਈਨ ਕਰਾਉਣ ਦਾ ਮਤਲਬ ਇਹ ਹੁੰਦਾ ਵੀ ਜੇ ਤੁਹਾਡੇ ਮਰੀਜ਼ ਨੂੰ ਆਪਰੇਸ਼ਨ ਦੇ ਦੌਰਾਨ ਕੁਛ ਹੋ ਜਾਂਦਾ ਤਾਂ ਸਾਡੀ ਜ਼ਿੰਮੇਵਾਰੀ ਨਹੀਂ। ਠੀਕ ਹੈ, ਉਹ ਗੱਲ ਮੈਂ ਦੀਪੂ ਨੂੰ ਨਹੀਂ ਸੀ ਦੱਸੀ, ਜੇ ਮੈਂ ਦੱਸ ਦਿੰਦੀ ਦੀਪੂ ਕਦੇ ਮੈਨੂੰ ਆਪਰੇਸ਼ਨ ਨਹੀਂ ਸੀ ਕਰਾਉਣ ਦਿੰਦਾ। ਅਤੇ ਮੈਂ ਵਗ ਗਈ ਅਤੇ ਥੀਏਟਰ 'ਚ ਪੈ ਗਈ। ਮੈਂ ਕਿਹਾ ਸੱਚੇ ਪਾਤਸ਼ਾਹ ਵਾਹਿਗੁਰੂ, ਮੈਂ ਜਿਵੇਂ ਥੀਏਟਰ 'ਚ ਆ ਕੇ ਪਈ ਹਾਂ, ਆਪਦੇ ਬੱਚੇ ਨੂੰ ਮਿਲ ਕੇ ਆਈ ਹਾਂ, ਮੈਂ ਜਾ ਕੇ ਵੀ ਉਹਨੂੰ ਐਂ ਮਿਲਾਂ ਅਤੇ ਮੇਰੇ ਬੱਚਿਆਂ ਤੋਂ ਰੱਬਾ ਮਾਂ ਨਾ ਖੋਵੀਂ, ਮੇਰੇ ਬੱਚੇ ਇਕੱਲੇ ਹੋ ਜਾਣਗੇ ਜੇ ਮੈਨੂੰ ਕੁਛ ਹੋ ਗਿਆ। ਬੇਟੀ ਚੰਡੀਗੜ੍ਹ ਰੁਲ ਜੂ, ਬੇਟਾ ਇੱਥੇ ਰੁਲ ਜੂ, ਪਰਮਾਤਮਾ ਮੈਨੂੰ ਸ਼ਕਤੀ ਦੇਵੀਂ ਤੂੰ ਇਹਨਾਂ ਚੀਜ਼ਾਂ ਨਾਲ ਲੜਨ ਦੀ। ਤੋ ਡਰਦੇ ਡਰਾਉਂਦਿਆਂ ਦੇ ਜੀ ਘਬਰਾਹਟ, ਦਿਲ 'ਚ ਬਹੁਤ ਤੂਫਾਨ ਉੱਠ ਖੜ੍ਹੇ ਸੀ, ਪਰ ਚੁੱਪ ਕਰਕੇ ਪਈ ਰਹੀ। ਡਾਕਟਰ ਨੇ ਆ ਕੇ ਸਪਾਈਨਲ ਲਾ ਤਾ, ਢੂਹੀ ਵਾਲਾ ਟੀਕਾ ਲਾ ਤਾ। ਉਹ ਪੁੱਛੀ ਗਏ ਵੀ ਸੁੰਨ ਚੜ੍ਹ ਗਈ, ਸੁੰਨ ਚੜ੍ਹ ਗਈ। ਐਂ ਕਰਦੇ ਕਰਦਿਆਂ ਨੂੰ ਮੈਨੂੰ ਥੋੜ੍ਹੀ ਜਿਹੀ ਕਾਫੀ ਸੁੰਨ ਚੜ੍ਹ ਗਈ। ਵੀ ਜਦੋਂ ਮੇਰਾ ਆਪਰੇਸ਼ਨ ਸਟਾਰਟ ਕਰਨ ਲੱਗ ਗਏ ਉਹ, ਫਿਰ ਮੇਰੇ ਯਾਦ ਹੀ ਨਹੀਂ ਰਿਹਾ ਵੀ ਮੇਰਾ ਆਪਰੇਸ਼ਨ ਚੱਲ ਪਿਆ, ਜਾਣੀ ਕਿ ਸੁੰਨ ਜਿਹੀ ਹੋ ਕੇ ਪਈ ਰਹੀ। ਪਤਾ ਵੀ ਸੀ ਨਾ ਤਾਂ ਮੈਂ ਜਾਗਦੀ ਸੀ ਨਾ ਮੈਂ ਸੁੱਤੀ ਸੀ, ਮੇਰੇ ਨਾਲ ਇਹ ਹੋ ਰਿਹਾ ਸੀ। ਮੇਰੇ ਇੱਕ ਪਾਸੇ ਪਲਸ ਵਾਲੀ ਉਹ ਲੱਗੀ ਹੋਈ ਸੀ ਮਸ਼ੀਨ, ਦੂਜੇ ਪਾਸੇ ਬੋਟਲ ਲੱਗੀ ਹੋਈ ਸੀ ਅਤੇ ਫਿਰ ਪਤਾ ਲੱਗ ਰਿਹਾ ਸੀ ਵੀ ਡਾਕਟਰ ਮੇਰਾ ਆਪਰੇਸ਼ਨ ਕਰੀ ਜਾਂਦੇ ਆ ਅਤੇ ਗੱਲਾਂ ਵੀ ਕਰੀ ਜਾਂਦੇ ਆ, ਹੈ ਨਾ। ਪਰ ਅੱਖਾਂ ਬੰਦ ਸੀ, ਅੱਖਾਂ ਖੁੱਲ੍ਹ ਨਹੀਂ ਸੀ ਰਹੀਆਂ, ਵੀ ਮਿਚ ਜਾਂਦੀਆਂ ਸੀ। ਅਤੇ ਆਪਰੇਸ਼ਨ ਹੋ ਹੀ ਗਿਆ। ਆਪਰੇਸ਼ਨ ਸੀ ਜੀ ਮੇਰਾ ਵੱਡਾ ਵਾਲਾ, 2.5 ਘੰਟੇ, 2.75 ਘੰਟੇ ਲੱਗੇ ਮੇਰੇ ਆਪਰੇਸ਼ਨ 'ਤੇ। ਅਤੇ ਮੇਰੀ ਸ਼ਾਇਦ ਐਡ ਗਿਆ, ਕਿਉਂਕਿ ਸੁਰਤ ਤਾਂ ਮੈਨੂੰ ਉਦੋਂ ਹੈ ਨਹੀਂ ਸੀ, ਪਰ ਮੈਨੂੰ ਐਡ ਗਿਆ, ਮੈਨੂੰ ਉਹ ਦਰਦ ਤਕਲੀਫ ਮੇਰੇ ਯਾਦ ਆ ਵੀ ਮੈਨੂੰ ਲੱਗਦਾ ਘੰਟੇ ਕੁ ਬਾਅਦ ਮੇਰੀ ਸੁੰਨ ਲਹਿ ਗਈ ਹੋਣੀ ਆਪਰੇਸ਼ਨ ਦੀ, ਵੀ ਲਹਿਣ ਲੱਗ ਗਈ ਹੋਣੀ। ਮੈਨੂੰ ਪਤਾ ਲੱਗਿਆ, ਮੈਨੂੰ ਤਕਲੀਫ ਆਈ ਵੀ ਆਪਰੇਸ਼ਨ 'ਚ ਥੋੜ੍ਹਾ ਮੈਨੂੰ ਪਤਾ ਲੱਗਣ ਲੱਗ ਗਿਆ ਮੇਰਾ ਆਪਰੇਸ਼ਨ ਹੋ ਰਿਹਾ। ਅਤੇ ਮੈਂ ਐਂ ਡਾਕਟਰ ਦੇ ਹੱਥ ਲਾ ਤਾ ਅਤੇ ਡਾਕਟਰ ਸਮਝ ਗਿਆ।
ਬੋਲਿਆ ਮੈਥੋਂ ਜਾਂਦਾ ਨਹੀਂ ਸੀ ਵੀ ਉਹ ਨਸ਼ਾ ਜਿਹਾ ਹੋਇਆ ਪਿਆ ਸੀ ਅਤੇ ਮੈਂ ਸ਼ਾਇਦ ਹੁੰਗਰ ਮਾਰੀ ਸੀ, ਹੂੰ ਹੂੰ ਕਰਿਆ ਸੀ। ਅਤੇ ਜਦੋਂ ਡਾਕਟਰ ਨੇ, ਮੈਂ ਉਹਦੇ ਡਾਕਟਰ ਦੇ ਐਂ ਵੀ ਹੱਥ ਲਾਇਆ, ਐਂ ਕਰਿਆ, ਉਹ ਕਹਿੰਦਾ ਹਾਂਜੀ ਭੈਣ ਜੀ, ਵੀ ਮੈਂ ਹੂੰ ਹੂੰ ਐਂ ਕਰਿਆ। ਉਹ ਕਹਿੰਦਾ ਵੀ ਦਰਦ ਹੁੰਦਾ? ਮੈਂ ਕਿਹਾ ਵੀ ਹੂੰ ਹੂੰ। ਉਹ ਸਮਝ ਗਿਆ। ਉਹਨੇ ਫਿਰ ਮੈਨੂੰ ਸੁਣਿਆ, ਕੰਪਾਊਂਡਰ ਨੂੰ ਕਿਹਾ ਵੀ ਇਹਦੇ ਪਤਾ ਨਹੀਂ ਕਿਹੜਾ ਟੀਕਾ ਲਾ, ਕਹਿੰਦਾ ਇਹਦੀ ਸੁੰਨ ਉਤਰ ਗਈ। ਉਹਨਾਂ ਨੇ ਉਹ ਟੀਕਾ ਲਾ ਤਾ ਜੀ। ਜਦੋਂ ਟੀਕਾ ਲਾ ਤਾ ਅਤੇ ਮੇਰਾ ਫੇਰ ਆਪਰੇਸ਼ਨ ਚਾਲੂ ਕਰਤਾ। ਫੇਰ ਨਹੀਂ ਮੈਨੂੰ ਪਤਾ ਲੱਗਿਆ, ਜਾਣੀ ਮੈਂ ਸੌਂ ਗਈ, ਨਹੀਂ ਪਤਾ ਲੱਗਿਆ। ਉਹ ਤੋਂ ਬਾਅਦ ਮੈਨੂੰ, ਮੈਂ ਸੌਂ ਗਈ ਅਤੇ ਫਿਰ ਮੈਨੂੰ ਹੁਣ ਟਾਈਮ ਨਹੀਂ ਸੀ ਨਾ ਪਤਾ ਵੀ ਕਿੰਨੇ ਚਿਰ ਬਾਅਦ ਮੇਰੇ ਨਾਲ ਇਹ ਹੁੰਦਾ ਸੀਗਾ। ਥੋੜ੍ਹੇ ਜਿਹੇ ਟਾਈਮ ਬਾਅਦ ਫੇਰ ਮੈਨੂੰ ਤਕਲੀਫ ਆਉਣ ਲੱਗ ਗਈ, ਕਿਉਂਕਿ ਆਪਰੇਸ਼ਨ ਵੱਡਾ ਸੀਗਾ 2.5-3 ਘੰਟਿਆਂ ਦਾ, ਅਤੇ ਟੀਕੇ ਦਾ ਅਸਰ ਵੱਧ ਤੋਂ ਵੱਧ ਅੱਧਾ ਘੰਟਾ ਜਾਂ ਘੰਟਾ ਹੀ ਰਹਿੰਦਾ, ਇਹ ਤੋਂ ਵੱਧ ਨਹੀਂ। ਉਹ ਤੋਂ ਬਾਅਦ ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ। ਅਤੇ ਉਹਨੇ, ਮੈਂ ਫੇਰ ਉਹ ਡਾਕਟਰ ਨੂੰ ਹਲੂਣਿਆ ਅਤੇ ਮੈਂ ਹੂੰ ਹੂੰ ਕੀਤਾ, ਅਤੇ ਉਹਨੇ ਫੇਰ ਡਾਕਟਰ ਨੇ ਕਿਹਾ ਕਿ ਇਹਦੇ ਫਲਾਨਾ ਟੀਕਾ ਲਾ ਦੇ। ਜਦੋਂ ਉਹ ਟੀਕਾ ਲਾਉਣ ਲੱਗਿਆ ਤਾਂ ਮੇਰੇ ਦਿਮਾਗ 'ਚ ਇੱਕ ਗੱਲ, ਮੈਨੂੰ ਪਤਾ ਹੀ ਨਹੀਂ ਸੀ ਨਾ ਵੀ ਮੇਰੇ ਆਪਰੇਸ਼ਨ ਹੁੰਦੇ ਨੂੰ ਕਿੰਨਾ ਟਾਈਮ ਹੋ ਗਿਆ। ਅਤੇ ਮੈਂ ਪਈ ਪਈ ਨੇ ਸੋਚਿਆ, ਮਣਾ ਇਹ ਮੇਰੇ ਬਿੰਦੇ ਬਿੰਦੇ ਟੀਕਾ ਲਾਈ ਜਾਂਦੇ ਆ ਨਸ਼ੇ ਵਾਲਾ, ਅਤੇ ਮੈਨੂੰ ਤਕਲੀਫ ਹੁੰਦੀ ਹੈ, ਜੇ ਮੈਨੂੰ ਕੁਛ ਹੋ ਗਿਆ, ਜ਼ਿਆਦਾ ਨਸ਼ਾ ਹੋ ਗਿਆ, ਵੀ ਮਤਲਬ ਮਨ 'ਚ ਮੈਂ ਹੋਰ ਹੀ ਸੋਚਣ ਲੱਗ ਗਈ। ਫਿਰ ਪਈ ਪਈ ਦਾ ਨਾ ਵੀ ਜਦੋਂ ਮੈਂ ਦੁਖੀ ਹੋ ਗਈ, ਪੂਰੀ ਦੁਖੀ ਹੋ ਗਈ, ਆਪਰੇਸ਼ਨ ਲੰਬਾ ਸੀ, ਦੁਖੀ ਹੋਈ ਨੇ ਮੈਂ ਮਤਲਬ ਦਰਦ, ਜਦੋਂ ਬੰਦੇ ਨੂੰ ਤਕਲੀਫ ਹੋਵੇ ਨਾ, ਬੰਦਾ ਉਦੋਂ ਦੁਨੀਆ ਨਾਲੋਂ ਮੋਹ ਤੋੜ ਜਾਂਦਾ। ਮੇਰਾ ਵੀ ਟੁੱਟ ਗਿਆ ਸੀ। ਅਤੇ ਮੈਂ ਪਈ ਪਈ ਨੇ ਸੋਚਿਆ, ਮੈਂ ਕਿਹਾ ਹੇ ਗੁਰੂ ਰਾਮਦਾਸ, ਜਾਂ ਤਾਂ ਮੇਰੇ ਆਹ ਦਰਦ ਹਟ ਜੇ, ਵੀ ਜਿਹੜਾ ਮੈਨੂੰ ਆਪਰੇਸ਼ਨ 'ਚ ਪਤਾ ਲੱਗਣ ਲੱਗ ਜਾਂਦਾ, ਮੇਰੇ ਦਰਦ ਹੋਣ ਲੱਗ ਜਾਂਦਾ, ਮੈਨੂੰ ਪਤਾ ਲੱਗਣ ਲੱਗ ਜਾਂਦਾ, ਜਾਂ ਤਾਂ ਮਾਲਕਾ ਮੈਨੂੰ ਮੇਰੇ ਆਪਰੇਸ਼ਨ ਦਾ ਜਮਾਂ ਨਾ ਪਤਾ ਲੱਗੇ, ਆਪਰੇਸ਼ਨ ਹੋਈ ਜਾਣ ਦੇ। ਅਤੇ ਜੇ ਵਾਹਿਗੁਰੂ ਮੇਰੇ ਦਰਦ ਐਈਂ ਹੋਊਗਾ ਆਪਰੇਸ਼ਨ ਦੇ ਵਿੱਚ, ਵੀ ਐਈਂ ਮੇਰੀ ਵਾਰ-ਵਾਰ ਜਾਗ ਜਿਹੀ ਖੁੱਲ੍ਹੂਗੀ, ਤਾਂ ਵਾਹਿਗੁਰੂ ਮੈਂ ਕਿਹਾ ਮੈਨੂੰ ਚੱਕ ਲਾ, ਮੈਂ ਕਿਹਾ ਮੈਂ ਦਰਦ ਨਹੀਂ ਝੱਲ ਸਕਦੀ ਜੇ ਮੇਰੇ ਦਰਦ ਵੱਧ ਗਿਆ। ਸੱਚੇ ਪਾਤਸ਼ਾਹ ਵਾਹਿਗੁਰੂ, ਜਾਂ ਤਾਂ ਮੈਨੂੰ ਇਹੋ ਜਿਹੀ ਨੀਂਦ ਦੇ ਦੇ ਵੀ ਮੈਨੂੰ ਪਤਾ ਹੀ ਨਾ ਲੱਗੇ ਆਪਰੇਸ਼ਨ ਦਾ, ਅਤੇ ਜਾਂ ਰੱਬਾ ਮੈਨੂੰ ਚੱਕ ਲਾ। ਮੈਂ ਕਿਹਾ ਮੈਥੋਂ ਆਹ ਬਿੰਦੇ ਬਿੰਦੇ ਵੀ ਇਹ ਤਕਲੀਫ ਨਹੀਂ ਝੱਲੀ ਦੀ, ਮੇਰੀ ਸੁੰਨ ਕਿਉਂ ਲਹਿ ਰਹੀ ਹੈ, ਵਾਰ-ਵਾਰ ਮੇਰੀ ਸੁੰਨ ਕਿਉਂ ਲਹਿ ਰਹੀ ਹੈ। ਤਾਂ ਤੁਸੀਂ ਯਕੀਨ ਜਾਣਿਓ, ਅਤੇ ਮੈਂ ਇਹ ਗੱਲ ਕਹਿ ਕੇ ਮੈਂ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ, ਬਸ ਹੋਰ ਕੁਛ ਨਹੀਂ ਸੀ ਕਿਹਾ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਇਹੀ ਜਾਪ ਕੀਤਾ, ਮੇਰੇ ਯਾਦ ਹੈ। ਇਕੱਲਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਦਾ ਜਾਪ ਕੀਤਾ, ਹੋਰ ਮੈਂ ਕੁਛ ਵੀ ਨਹੀਂ ਕਿਹਾ। ਐਂ ਕਰਦੀ ਕਰਦੀ ਦਾ ਜੀ ਪਤਾ ਨਹੀਂ ਮੇਰੇ ਨਾਲ ਕੀ ਭਾਣਾ ਵਰਤਿਆ, ਕੀ ਸੀ ਵੀ ਪਹਿਲਾਂ ਮੈਂ ਆਪਰੇਸ਼ਨ ਤੋਂ ਡਰ ਰਹੀ ਸੀ, ਤਕਲੀਫ ਆ ਰਹੀ ਸੀ ਵੀ ਮੈਨੂੰ ਮੇਰੀ ਸੁੰਨ ਲਹਿੰਦੀ ਸੀ ਨਾ ਵਾਰ-ਵਾਰ। ਅਤੇ ਤੁਸੀਂ ਯਕੀਨ ਮੰਨਿਓ, ਮੈਨੂੰ ਐਂ ਲੱਗਿਆ ਵੀ ਘੱਟੋ ਘੱਟ ਜਿਹੜੀ ਮੇਰੀ ਦੇਹ ਹੁੰਦੀ ਹੈ 5 ਫੁੱਟ ਉੱਚੀ ਹੋ ਗਈ, ਵੀ ਮੈਨੂੰ ਐਂ ਲੱਗਿਆ ਵੀ ਮੈਂ ਡਾਕਟਰਾਂ ਤੋਂ 5 ਫੁੱਟ ਉੱਚੀ ਹੋਈ ਪਈ ਹਾਂ।
ਅਤੇ ਨਾਲੇ ਮੈਂ ਜਦੋਂ ਐਂ ਥੱਲੇ ਮੁੜ ਕੇ ਐਂ ਝਾਕਦੀ ਹਾਂ ਤਾਂ ਮੇਰੀ ਰੂਹ ਪਈ ਹੈ ਵੀ ਜਿੱਥੇ ਮੇਰੇ ਡਾਕਟਰ ਆਪਰੇਸ਼ਨ ਕਰੀ ਜਾਂਦੇ, ਮੈਨੂੰ ਉਹ ਦਿਸੀ ਜਾਂਦੇ ਉਵੇਂ ਜ਼ਿਕਰ। ਮੈਂ ਤਾਂ ਆਪਦੇ ਨੇ ਉੱਚੀ ਚੱਕੀ ਪਈ ਹਾਂ, ਨਾਲੇ ਮੈਂ ਸੋਚੀ ਜਾਂਦੀ ਹਾਂ ਵੀ ਮੈਂ ਉੱਚੀ ਹੋਈ ਪਈ ਹਾਂ ਅਤੇ ਆਪਰੇਸ਼ਨ ਮੇਰਾ ਉਹ ਹੋਈ ਜਾਂਦਾ, ਉਹ ਵੀ ਮੈਂ ਹੀ ਪਈ ਹਾਂ, ਉਹ ਹੈ ਵੀ ਉਹ ਮੈਂ ਹੀ, ਅਤੇ ਮੇਰਾ ਆਪਰੇਸ਼ਨ ਵੀ ਹੋ ਰਿਹਾ ਅਤੇ ਮੇਰਾ ਦਰਦ ਵੀ ਨਹੀਂ ਹੋ ਰਿਹਾ ਅੜੀਏ, ਮੈਨੂੰ ਫੀਲ ਵੀ ਨਹੀਂ ਹੋ ਰਿਹਾ। ਅੱਗੇ ਤਾਂ ਮੈਨੂੰ ਖੜਕਾ ਸੁਣਦਾ ਸੀ ਮਾੜਾ ਮਾੜਾ ਟੱਕ ਟੱਕ ਦਾ ਡਾਕਟਰਾਂ ਦਾ, ਨਾ ਮੈਨੂੰ ਖੜਕਾ ਸੁਣਦਾ ਅਤੇ ਨਾ ਮੈਨੂੰ ਹੁਣ ਤਕਲੀਫ ਆਉਂਦੀ ਹੈ ਅਤੇ ਮੈਨੂੰ ਪਤਾ ਵੀ ਹੈ ਮੇਰਾ ਆਪਰੇਸ਼ਨ ਹੋਈ ਜਾਂਦਾ। ਪਰਮਾਤਮਾ ਨੂੰ ਜਾਣ ਕੇ ਕਹਿੰਦੀ ਹਾਂ ਵੀ ਮੈਨੂੰ ਐਂ ਲੱਗੇ ਵੀ ਮੈਂ ਉੱਚੀ ਚੜ੍ਹੀ ਪਈ ਹਾਂ, ਵੀ ਘੱਟੋ ਘੱਟ 5-7 ਫੁੱਟ ਉੱਚੀ ਹਾਂ ਅਤੇ ਮੈਂ ਉੱਚੀ ਪਈ ਐਂ ਟੇਢੀ ਝਾਕਦੀ ਹਾਂ। ਮੈਂ ਕਰਦੀ ਹਾਂ, ਦੇਖੀ ਲੈ ਮੇਰਾ ਆਪਰੇਸ਼ਨ ਹੋਈ ਜਾਂਦਾ, ਮੈਂ ਉੱਚੀ ਚੱਕੀ ਪਈ ਹਾਂ, ਹੋ ਕੀ ਰਿਹਾ ਵੀ ਅਸੀਂ ਦੋ ਬਣੀਆਂ ਪਈਆਂ, ਆਪ ਹੀ ਸੋਚੀ ਜਾਂਦੀ ਹਾਂ। ਫਿਰ ਗੁਰੂ ਰਾਮਦਾਸ ਦਾ ਖਿਆਲ ਆਇਆ ਮੈਨੂੰ। ਮੈਂ ਪਈ ਪਈ ਨੇ ਮਤਲਬ ਉੱਚੀ ਪਈ ਨੇ ਮੈਂ ਕਿਹਾ ਗੁਰੂ ਰਾਮਦਾਸ, ਮੈਂ ਕਿਹਾ ਇਹ ਕੀ ਗੱਲਬਾਤ ਹੈ ਵੀ ਮੈਂ ਉੱਚੀ ਹੋਈ ਪਈ ਹਾਂ, ਆਪਰੇਸ਼ਨ ਮੇਰਾ ਥੱਲੇ ਹੋਈ ਜਾਂਦਾ, ਵੀ ਅਸੀਂ ਦੋ ਕਿਵੇਂ ਬਣੀਆਂ ਪਈਆਂ। ਗੁਰੂ ਰਾਮਦਾਸ ਮੈਨੂੰ ਡਰ ਲੱਗ ਰਿਹਾ, ਮੈਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕੀ ਚੀਜ਼ ਹੈ, ਵੀ ਮੈਂ ਥੱਲੇ ਪਈ ਹਾਂ, ਉਹਦਾ ਆਪਰੇਸ਼ਨ ਹੋਈ ਜਾਂਦਾ ਅਤੇ ਮੈਂ ਉੱਚੀ ਵੀ ਚੜ੍ਹੀ ਬੈਠੀ ਹਾਂ, ਮੈਨੂੰ ਤਕਲੀਫ ਕੋਈ ਨਹੀਂ। ਗੁਰੂ ਰਾਮਦਾਸ ਮੈਂ ਡਰ ਰਹੀ ਹਾਂ, ਮੈਂ ਕੀ ਕਰਾਂ, ਮੇਰੇ ਨਾਲ ਕੀ ਹੋ ਰਿਹਾ, ਵੀ ਮੈਨੂੰ ਇੱਕ ਆਪਣਾ ਆਪ ਦਿਸੀ ਜਾਂਦਾ, ਇੱਕ ਥੱਲੇ, ਵੀ ਅਸੀਂ ਦੋ ਕਿਉਂ ਬਣੀਆਂ ਪਈਆਂ। ਤਾਂ ਤੁਸੀਂ ਯਕੀਨ ਮੰਨੋ ਵੀ ਕਿਸੇ ਨੇ ਨਾ ਮੈਨੂੰ ਆਵਾਜ਼ ਮਾਰੀ ਵੀ ਐਸ ਪਾਸਿਓਂ, ਸੱਜੇ ਪਾਸਿਓਂ ਮੈਨੂੰ ਆਵਾਜ਼ ਆਈ ਉਵੇਂ ਜ਼ਿਕਰ। ਮੈਨੂੰ ਕਹਿੰਦੇ ਇੱਧਰ, ਕਹਿੰਦੇ ਤੂੰ ਤਾਹਾਂ ਚੜ੍ਹੀ ਪਈ ਆ, ਕਹਿੰਦੇ ਕਿ ਇੱਧਰ ਝਾਕ ਵੀ ਇੱਧਰ ਕੀ ਹੈ। ਮੈਨੂੰ ਉਹਨਾਂ ਨੇ ਕਿਹਾ, ਕਿਸੇ ਨੇ ਆਵਾਜ਼ ਮਾਰੀ ਵੀ ਇੱਧਰ ਝਾਕ। ਮੈਂ ਆਪਣੇ ਆਪ ਨੂੰ ਸੋਚ ਰਹੀ ਸੀ ਵੀ ਮੈਂ ਤਾਹਾਂ ਚੜ੍ਹੀ ਪਈ ਹਾਂ, ਵੀ ਤਾਹਾਂ ਹੈ ਕਿੱਥੇ, ਵੀ ਮੈਂ ਇੰਨੀ ਉੱਚੀ ਕਿਵੇਂ ਵਗ ਗਈ। ਉਹ ਮੈਨੂੰ ਕਹਿੰਦੇ ਵੀ ਤੂੰ ਇੱਧਰ ਝਾਕ। ਜਾਣੀ ਮੈਂ ਇਸ ਪਾਸੇ ਪਹਿਲਾਂ ਇਸ ਪਾਸੇ ਝਾਕਦੀ ਸੀ ਤਾਂ ਮੈਂ ਦੀਂਹਦੀ ਸੀ। ਜਦੋਂ ਮੈਂ ਸੱਜੇ ਪਾਸੇ ਐਂ ਝਾਕੀ ਤਾਂ ਤੁਸੀਂ ਯਕੀਨ ਮੰਨਿਓ ਵੀ ਮੈਨੂੰ ਹਜੇ ਵੀ ਨਹੀਂ ਪਤਾ ਵੀ ਇੱਕ ਕਿਹੜੀ ਹਵਾ ਜਿਹੀ ਆ ਜਿਹਦੇ ਉੱਤੇ ਮੈਂ ਪਈ ਹਾਂ। ਅਤੇ ਜਦੋਂ ਮੈਂ ਐਂ ਕਰਕੇ ਟੇਢੀ ਝਾਕੀ ਅਤੇ ਮੈਨੂੰ ਹਰਿਮੰਦਰ ਸਾਹਿਬ ਦਿਸਿਆ ਵੀ ਉਵੇਂ ਜ਼ਿਕਰ ਹਰਿਮੰਦਰ ਸਾਹਿਬ ਦੇ ਮੈਨੂੰ ਦਰਸ਼ਨ ਹੋਏ, ਵੀ ਹੋਏ ਇਕੱਲੇ ਉਹ ਜਿਹੜਾ ਗੋਲਡਨ ਟੈਂਪਲ ਹੈ ਵਿੱਚ ਵਿੱਚ ਉਹਦੇ, ਹੋਰ ਮੈਨੂੰ ਕੁਛ ਨਾ ਦਿਸਿਆ। ਅਤੇ ਜਦੋਂ ਮੈਂ ਐਂ ਝਾਕੀ ਅਤੇ ਮਤਲਬ ਵੀ ਮੇਰਾ ਰੋਣ ਨਿਕਲ ਗਿਆ। ਮੈਂ ਆਖਿਆ ਵੀ ਮੈਂ ਤਾਂ ਊਈਂ ਡਰੀ ਜਾਂਦੀ ਸੀ ਆਪਰੇਸ਼ਨ ਤੋਂ, ਮੈਂ ਤਾਂ ਅੰਮ੍ਰਿਤਸਰ ਸਾਹਿਬ ਫਿਰਦੀ ਹਾਂ, ਮੈਂ ਨਹੀਂ ਹੁਣ ਡਰਦੀ। ਅਤੇ ਮੈਂ ਕਿਹਾ ਨਾ ਮੈਂ ਇੱਧਰ ਝਾਕਾਂ ਜਿੱਥੇ ਆਪਰੇਸ਼ਨ ਹੋਈ ਜਾਂਦਾ, ਮੈਂ ਤਾਂ ਇੱਧਰ ਹੀ ਝਾਕੂੰਗੀ। ਮੈਂ ਕਿਹਾ ਇੱਧਰ ਤਾਂ ਹਰਿਮੰਦਰ ਸਾਹਿਬ ਦਿਖ ਰਿਹਾ ਹੈਗਾ ਅਤੇ ਮੈਂ ਨਹੀਂ ਝਾਕਦੀ ਹੋਰ ਪਾਸੇ, ਵੀ ਮੈਨੂੰ ਮੇਰਾ ਜਿਹੜਾ ਡਰ ਸੀ ਉਹ ਨਿਕਲ ਗਿਆ ਦਿਲ 'ਚੋਂ। ਮੈਂ ਕਿਹਾ ਮੈਂ ਤਾਂ ਐਵੇਂ ਡਰੀ ਜਾਂਦੀ ਸੀ ਕਮਲੀ, ਮੈਂ ਕਿਹਾ ਮੈਂ ਤਾਂ ਅੰਮ੍ਰਿਤਸਰ ਫਿਰਦੀ ਹਾਂ, ਮੈਂ ਤਾਂ ਹਰਿਮੰਦਰ ਸਾਹਿਬ ਆ ਜੀ। ਅਤੇ ਐ ਮੈਨੂੰ ਹਰਿਮੰਦਰ ਸਾਹਿਬ ਦਿਸੀ ਜਾਂਦਾ ਅਤੇ ਮੈਂ ਉੱਧਰ ਹੀ ਝਾਕੀ ਜਾਂਦੀ ਹਾਂ। ਉੱਧਰ ਝਾਕਦੀ ਝਾਕਦੀ ਅਤੇ ਮੈਂ ਆਖਿਆ ਵੀ ਹੁਣ ਤਾਂ ਮੈਂ ਹਰਿਮੰਦਰ ਸਾਹਿਬ ਹਾਂ, ਹੁਣ ਕਿਹੜਾ ਮੈਨੂੰ ਕੋਈ ਡਰ ਆ ਖਤਰਾ, ਮੈਂ ਡਾਕਟਰਾਂ ਕੋਲ ਨਹੀਂ ਹੈਗੀ। ਅਤੇ ਮੈਂ ਨਾ ਮੱਥਾ ਉਵੇਂ ਜਿੱਕਰ ਮੈਂ ਜਾਣੀ ਮੈਂ ਮੱਥਾ ਟੇਕਿਆ, ਟੇਕ ਕੇ ਅਤੇ ਮੈਂ ਉਵੇਂ ਜਿੱਕਰ ਹੀ ਫੇਰ ਪੈ ਗਈ। ਮੈਂ ਕਿਹਾ ਮੈਂ ਇੱਧਰ ਨਹੀਂ ਝਾਕਦੀ, ਇੱਧਰ ਤਾਂ ਆਪਰੇਸ਼ਨ ਹੁੰਦਾ ਅਤੇ ਉੱਧਰ ਹੀ ਝਾਕੂੰਗੀ। ਮੈਂ ਕਿਹਾ ਇੱਧਰ ਗੁਰੂ ਮਹਾਰਾਜ ਦਿਸਦੇ ਮੈਨੂੰ ਅੰਮ੍ਰਿਤਸਰ ਦੇ, ਅਤੇ ਮੈਂ ਤਾਂ ਸੌਂਨੀ ਹਾਂ। ਮੈਂ ਕਿਹਾ ਹੁਣ ਮੈਨੂੰ ਕੋਈ ਖਤਰਾ ਨਹੀਂ ਹੈਗਾ, ਮੈਂ ਸੌਂ ਜਾਂ 2 ਮਿੰਟ। ਅਤੇ ਮੈਂ ਦਰਦ ਕਰਕੇ ਸੌਂ ਨਹੀਂ ਸਕੀ ਗੀ।
ਪਤਾ ਨਹੀਂ ਕਿਵੇਂ ਗੱਲਾਂ ਮਾਰੀ ਗਈ। ਅਤੇ ਮੈਂ ਆਪਦੇ ਜਾਣੀ ਸੋਚਿਆ, ਮੈਂ ਕਿਹਾ ਮੈਂ ਅੰਮ੍ਰਿਤਸਰ ਆ, ਮੈਂ ਸੌਂਨਾ। ਅਤੇ ਮੈਂ, ਤੁਸੀਂ ਯਕੀਨ ਮੰਨਿਓ, ਮੈਂ ਅੱਖਾਂ ਮੀਚ ਲਈਆਂ ਵੀ ਮੈਂ ਸੌਂਦੀ ਹਾਂ, ਬੇਫਿਕਰ ਹੋ ਕੇ ਸੌਂਦੀ ਹਾਂ ਵੀ ਮੈਂ ਤਾਂ ਅੰਮ੍ਰਿਤਸਰ ਸਾਹਿਬ ਹਾਂ, ਹੁਣ ਮੈਨੂੰ ਕੋਈ ਡਰ ਨਹੀਂ। ਅਤੇ ਮੈਂ ਆਪਦੀਆਂ ਅੱਖਾਂ ਮੀਚ ਕੇ ਜਾਣੀ ਸੌਂ ਗਈ। ਅਤੇ ਤੁਸੀਂ ਯਕੀਨ ਮੰਨਿਓ, ਜਦੋਂ ਮੇਰੀ ਜਾਗ ਖੁੱਲ੍ਹੀ ਨਾ, ਵੀ ਮੈਂ ਹੋਸ਼ 'ਚ ਆਈ, ਮੇਰੀਆਂ ਐਂ ਅੱਖਾਂ ਖੁੱਲ੍ਹੀਆਂ, ਜਾਗ ਆਈ ਮੈਨੂੰ ਵੀ ਆਪਾਂ ਆਪਰੇਸ਼ਨ ਤੋਂ ਬਾਅਦ ਜਾਗ ਆਉਂਦੀ ਹੁੰਦੀ ਹੈ, ਤਾਂ ਮੈਂ ਕਮਰੇ 'ਚ ਪਈ ਸੀ, ਮੈਨੂੰ ਉੱਥੇ ਸ਼ਿਫਟ ਕਰਤਾ ਸੀ ਉਹਨਾਂ ਨੇ। ਆਪਰੇਸ਼ਨ ਮੇਰਾ ਹੋ ਗਿਆ ਸੀ, ਬਹੁਤ ਵਧੀਆ ਹੋ ਗਿਆ ਸੀ, ਕੋਈ ਮੇਰੇ ਦਰਦ ਨਹੀਂ ਸੀ ਹੋ ਰਿਹਾ। ਅਤੇ ਮੇਰੇ ਐਂ ਕੋਲੇ ਦੀਪੂ ਬੈਠਾ, ਐ ਪੈਰਾਂ ਜਿਹੀਆਂ ਮੈਨੂੰ ਛੋਟਾ ਜਿਹਾ ਮੰਜਾ ਸੀ, ਉੱਥੇ ਦੀਪੂ ਬੈਠਾ ਅਤੇ ਮੈਂ ਪਈ ਪਈ ਐਂ ਝਾਕੀ, ਮੈਂ ਕਿਹਾ ਵੀ ਮੈਂ ਤਾਂ ਕਮਰੇ 'ਚ ਆ ਗਈ, ਮੇਰਾ ਆਪਰੇਸ਼ਨ ਤਾਂ ਹੋ ਗਿਆ। ਅਤੇ ਫਿਰ ਮੈਂ ਫੀਲ ਕੀਤਾ ਵੀ ਮੇਰਾ, ਮੈਂ ਥੋੜ੍ਹਾ ਜਿਹਾ ਹੱਥ ਲਾ ਕੇ ਦੇਖਿਆ, ਉਹ ਪੱਟੀਆਂ ਜਿਹੀਆਂ ਲੱਗੀਆਂ ਪਈਆਂ। ਮੈਂ ਕਿਹਾ ਨਹੀਂ, ਮੇਰਾ ਆਪਰੇਸ਼ਨ ਤਾਂ ਹੋ ਗਿਆ ਅਤੇ ਮੇਰੇ ਦਰਦ ਵੀ ਬਿਲਕੁਲ ਨਹੀਂ ਹੋ ਰਿਹਾ। ਅਤੇ ਮੈਂ ਕਿਹਾ ਮੈਂ ਤਾਂ ਐਵੇਂ। ਅਤੇ ਫਿਰ ਮੈਂ ਜਾਣੀ ਆਪਦੇ ਨੇ ਨੀਂਦ 'ਚੋਂ ਬਾਹਰ ਆਈ, ਮੈਂ ਦੀਪੂ ਨੂੰ ਬੁਲਾਇਆ। ਫਿਰ ਮੈਂ ਬਾਅਦ 'ਚ ਵੀ ਇਹ ਗੱਲ ਪੁੱਛੀ, ਮੈਂ ਕਿਹਾ ਦੀਪੂ, ਮੈਂ ਤੈਨੂੰ ਬੁਲਾਇਆ ਸੀ, ਆਹ ਗੱਲਾਂ ਕਰੀਆਂ ਸੀ? ਕਹਿੰਦਾ ਹਾਂ ਮੰਮੀ। ਅਤੇ ਮੈਂ ਦੀਪੂ ਨੂੰ ਆਖਿਆ, ਮੈਂ ਕਿਹਾ ਦੀਪੂ, ਮੇਰਾ ਆਪਰੇਸ਼ਨ ਹੋ ਗਿਆ। ਕਹਿੰਦਾ ਹਾਂ ਮੰਮੀ। ਮੈਂ ਕਿਹਾ ਮੈਨੂੰ ਅੰਦਰੋਂ ਕੌਣ ਲੈ ਕੇ ਆਇਆ ਸੀ? ਕਹਿੰਦਾ ਮੰਮੀ, ਮੈਂ ਅਤੇ ਇੱਕ ਮੁੰਡਾ ਹੋਰ ਸੀ ਕੰਪਾਊਂਡਰ, ਅਸੀਂ ਲਿਆਏ ਸੀ ਤੈਨੂੰ ਖਿੱਚ ਕੇ। ਅਤੇ ਮੈਂ ਕਿਹਾ ਮੈਂ ਕੋਈ ਰੌਲਾ ਰੂਲਾ ਤਾਂ ਨਹੀਂ ਪਾਇਆ, ਬੋਲੀ ਤਾਂ ਨਹੀਂ? ਕਹਿੰਦਾ ਨਹੀਂ ਮੰਮੀ, ਤੂੰ ਤਾਂ ਸੁੱਤੀ ਪਈ ਸੀ। ਕਹਿੰਦਾ ਜਦੋਂ ਤੈਨੂੰ ਅਸੀਂ ਲਿਆਏ ਹਾਂ ਮਾਂ, ਤੂੰ ਸੁੱਤੀ ਪਈ ਸੀ। ਕਹਿੰਦਾ ਡਾਕਟਰ ਨੇ ਤੈਨੂੰ ਜਗਾਉਣ ਦੀ ਕੋਸ਼ਿਸ਼ ਵੀ ਕੀਤੀ, ਤੈਨੂੰ ਰਸੌਲੀ ਵੀ ਦਿਖਾਉਂਦਾ ਸੀਗਾ ਉਠਾ ਕੇ ਮੰਮੀ, ਪਰ ਤੂੰ ਉੱਠੀ ਨਹੀਂ, ਤੂੰ ਸੌਂ ਗਈ ਸੀ। ਅਤੇ ਜਦੋਂ ਤੈਨੂੰ ਇੱਥੇ ਲਿਆ ਕੇ ਪਾਇਆ, ਕਹਿੰਦਾ ਤੂੰ ਠੰਡੀ ਠੰਡੀ ਹੋਈ ਪਈ ਸੀ, ਵੀ ਐਂ ਲੱਗਦਾ ਸੀ ਜਿਵੇਂ ਬਰਫ਼ 'ਚ ਲੱਗੀ ਹੁੰਦੀ ਹੈ। ਕਹਿੰਦਾ ਮੈਂ ਕਿਹਾ ਅੰਦਰ ਏਸੀ ਚੱਲਦੇ ਹੋਣਗੇ। ਫਿਰ ਕਹਿੰਦਾ ਮੰਮੀ, ਮੈਂ ਤੇਰੇ 'ਤੇ ਖੇਸ ਦਿੱਤਾ। ਅਤੇ ਫਿਰ ਕਹਿੰਦਾ ਤੈਨੂੰ ਵੀ ਤੂੰ ਮੈਨੂੰ ਉਹਦਾ 10-15 ਮਿੰਟਾਂ ਬਾਅਦ ਤੂੰ ਉਹ ਖੇਸ ਕਹਿੰਦਾ ਇੱਕ ਬਾਂਹ ਨਾਲ ਆਪ ਹੀ ਲਾਤਾ ਸੀ। ਉਦੋਂ ਬਾਅਦ ਕਹਿੰਦਾ ਤੂੰ ਉੱਠ ਖੜ੍ਹੀ। ਅਤੇ ਮੈਂ ਕਿਹਾ ਵੀ ਕੋਈ ਹੋਰ ਮੈਂ ਕੋਈ ਰੌਲਾ ਰੂਲਾ ਪਾਇਆ ਹੋਵੇ? ਕਹਿੰਦਾ ਨਾ ਮੰਮੀ, ਕੋਈ ਰੌਲਾ ਨਹੀਂ ਪਾਇਆ। ਕਹਿੰਦਾ ਤੂੰ ਤਾਂ ਬੋਲੀ ਹੋਈ ਨਹੀਂ, ਤੈਨੂੰ ਤਾਂ ਕਹਿੰਦਾ ਸੁਰਤ ਹੁਣ ਆਈ, ਅੱਖਾਂ ਤੂੰ ਹੁਣ ਪੱਟੀਆਂ। ਅਤੇ ਫਿਰ ਉਦੋਂ ਬਾਅਦ ਮੈਂ ਗੱਲਾਂ ਕਰਕੇ ਦੀਪੂ ਨਾਲ ਫੇਰ ਸੌਂ ਗਈ, ਕਿਉਂਕਿ ਨਸ਼ਾ ਸੀ ਟੀਕਿਆਂ ਦਾ। ਸੁਬਾਹ ਮੈਂ ਉੱਠ ਕੇ ਆਖਿਆ, ਮੈਂ ਕਿਹਾ ਦੀਪੂ, ਮੈਂ ਲਿਆਈ ਸੀ, ਮੈਂ ਕਿਹਾ ਮੈਂ ਤੇਰੇ ਨਾਲ ਗੱਲਾਂ ਕੀਤੀਆਂ ਸੀ, ਤੈਨੂੰ ਕੁਛ ਕਿਹਾ? ਕਹਿੰਦਾ ਹਾਂ ਮੰਮੀ, ਤੂੰ ਮੇਰੇ ਨਾਲ ਗੱਲਾਂ ਕੀਤੀਆਂ। ਫਿਰ ਮੈਨੂੰ ਪਤਾ ਲੱਗਿਆ ਜੀ। ਸੋ ਇਹ ਸੀ ਗੁਰੂ ਧੰਨ ਗੁਰੂ ਰਾਮਦਾਸ ਦੀ ਮੇਰੇ 'ਤੇ ਬਖਸ਼ਿਸ਼, ਕਿਉਂਕਿ ਮੈਂ ਬਹੁਤ ਜ਼ਿਆਦਾ ਤਕਲੀਫ 'ਚ ਸੀ, ਮੇਰੀ ਸੁੰਨ ਲਹਿ ਰਹੀ ਸੀ ਵਾਰ-ਵਾਰ। ਮੇਰਾ ਆਪਰੇਸ਼ਨ ਵੱਡਾ ਸੀ, 3 ਕਿੱਲੋ ਦੀ ਰਸੌਲੀ ਬਹੁਤ ਹੁੰਦੀ ਹੈ, 18 ਪਤਾ ਨਹੀਂ 19 ਟਾਂਕੇ ਸੀ ਮੇਰੇ, ਟੇਢਾ ਆਪਰੇਸ਼ਨ ਸੀਗਾ ਅਤੇ ਦੋਨੇ ਹੱਥਾਂ 'ਤੇ ਰਸੌਲੀ ਚੱਕੀ ਫਿਰਦਾ ਸੀ ਡਾਕਟਰ। ਉਹਨੇ ਫੋਟੋਆਂ ਵੀ ਖਿੱਚੀਆਂ ਸੀ ਰਸੌਲੀ ਦੀਆਂ, ਦੀਪੂ ਨੂੰ ਵੀ ਖਿਚਵਾਈਆਂ ਸੀ, ਕਹਿੰਦਾ ਫੋਟੋ ਖਿੱਚ ਵੀ ਕਿੱਡੀ ਰਸੌਲੀ ਕੱਢੀ ਹੈ ਤੇਰੀ ਮੰਮੀ ਦੇ ਪੇਟ 'ਚੋਂ। ਪਰ ਇਹ ਵੀ ਗੱਲ ਸੱਚ ਆ ਵੀ ਮੈਂ ਕਮਜ਼ੋਰੀ ਇੰਨੀ ਹੋ ਗਈ ਸੀ ਉਹ ਰਸੌਲੀ ਨਿਕਲਣ ਤੋਂ ਬਾਅਦ, ਮੇਰਾ ਰੱਬ ਜਾਣਦਾ ਵੀ ਮੈਥੋਂ ਖੜ੍ਹਾ ਨਹੀਂ ਸੀ ਹੋਇਆ ਜਾਂਦਾ। ਬਾਹਲੀ ਕਮਜ਼ੋਰੀ ਕਰਤੀ ਸੀ ਆਪਰੇਸ਼ਨ ਨੇ। ਮੈਂ ਮਤਲਬ ਚੱਕ ਕੇ ਜਵਾਕ ਮੈਨੂੰ ਵਾਸ਼ਰੂਮ ਵਗੈਰਾ ਦੀਪੂ ਲਿਜਾਂਦਾ, ਮੈਥੋਂ ਨਹੀਂ ਸੀ ਉੱਠਿਆ ਜਾਂਦਾ, ਬੈਠਾ ਤਾਂ ਜਾਂਦਾ ਹੀ ਨਹੀਂ ਸੀ, ਇੰਨੀ ਕਮਜ਼ੋਰੀ ਹੋ ਗਈ ਸੀ। ਸੋ ਵੀਰੇ, ਇਹ ਸਟੋਰੀ ਹੈ ਵੀ ਗੁਰੂ ਮਹਾਰਾਜ ਨੂੰ ਮੰਨਣ ਦੇ ਨਤੀਜੇ ਹੈ, ਕਿਉਂਕਿ ਉਸ ਟਾਈਮ ਮੇਰਾ ਕੋਈ ਨਹੀਂ ਸੀ। ਜਦੋਂ ਮੇਰਾ ਆਪਰੇਸ਼ਨ ਹੋਇਆ, ਕੋਈ ਮੇਰੇ ਨਾਲ ਨਹੀਂ ਸੀ ਅਤੇ ਮੇਰੇ ਨਾਲ ਕੌਣ ਸੀ? ਗੁਰੂ ਰਾਮਦਾਸ। ਪਤਾ ਨਹੀਂ ਕਿਹੋ ਜਿਹੀ ਨੀਂਦ ਸਮਾਇਆ ਉਹਨਾਂ ਨੇ ਮੈਨੂੰ। ਕਮਰੇ 'ਚ ਆ ਕੇ ਪਤਾ ਲੱਗਿਆ, ਜਿਹੜੀ ਹੈ ਪਹਿਲਾਂ ਮੈਂ ਵੀ ਟੈਨਸ਼ਨ 'ਚ ਪਈ ਸੀ ਵੀ ਮੇਰਾ ਹਾਏ ਮੇਰੇ ਸੁੰਨ ਕਿਉਂ ਲਹਿ ਰਹੀ ਹੈ, ਮੇਰਾ ਆਪਰੇਸ਼ਨ ਛੇਤੀ ਕਿਉਂ ਨਹੀਂ ਹੁੰਦਾ।
ਅਤੇ ਜਦੋਂ ਮਹਾਰਾਜ ਨੂੰ ਯਾਦ ਕੀਤਾ, ਪਤਾ ਹੀ ਨਹੀਂ ਕਿਹੜੇ ਵੇਲੇ ਮੇਰਾ ਆਪਰੇਸ਼ਨ ਹੋ ਗਿਆ। ਮੈਨੂੰ ਆਪਰੇਸ਼ਨ ਤੋਂ ਨਾ ਕੱਢਣ ਦਾ ਪਤਾ, ਜਿਹੜੀ ਮੈਨੂੰ ਬਿੰਦੇ ਬਿੰਦੇ ਸੁੰਨ ਲੈ ਰਹੀ ਸੀ, ਨਾ ਮੈਨੂੰ ਆਪਰੇਸ਼ਨ 'ਚੋਂ ਐਂ ਪਤਾ ਕੌਣ ਕੱਢ ਕੇ ਲਿਆਇਆ, ਮੈਨੂੰ ਐਂ ਨਹੀਂ ਪਤਾ ਕਮਰੇ 'ਚ ਕਿਹਨੇ ਪਾਇਆ, ਬਸ ਪਈ ਨੂੰ ਕਮਰੇ 'ਚ ਜਾਗ ਆਈ ਹੈ। ਸੋ ਵੀਰੇ, ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਆ ਵੀ ਤੁਸੀਂ ਗੁਰੂ 'ਤੇ ਜ਼ਰੂਰ ਭਰੋਸਾ ਰੱਖੋ, ਬਾਣੀ 'ਤੇ ਵਿਸ਼ਵਾਸ ਰੱਖੋ। ਬਾਣੀ ਬਹੁਤ ਵੱਡੀ ਚੀਜ਼ ਹੈ। ਜਦੋਂ ਤੁਸੀਂ ਇਹਦੇ ਰੰਗ 'ਚ ਰੰਗੇ ਗਏ ਨਾ ਬਾਣੀ ਦੇ, ਤੁਹਾਨੂੰ ਆਪ ਪਤਾ ਲੱਗੂ ਬਾਣੀ ਚੀਜ਼ ਕੀ ਹੈ, ਬਾਣੀ ਕੀ ਕਰ ਸਕਦੀ ਹੈ। ਤੁਸੀਂ ਪੜ੍ਹੋ, ਸਭ ਤੋਂ ਪਹਿਲਾਂ ਬਾਣੀ ਪੜ੍ਹੋ। ਪੜ੍ਹ ਕੇ ਨਾ ਤੁਹਾਨੂੰ ਐਟੋਮੈਟਿਕ ਗਿਆਨ ਆਉਣ ਲੱਗ ਜੂਗਾ। ਜਦੋਂ ਤੁਹਾਡੇ ਅੰਦਰ ਦਇਆ ਧਰਮ ਪ੍ਰਵੇਸ਼ ਕਰ ਗਏ, ਤੁਸੀਂ ਇਹ ਚੀਜ਼ਾਂ ਕਰਨ ਲੱਗ ਗਏ, ਸਮਝ ਲਓ ਵੀ ਬਾਣੀ ਦਾ ਅਸਰ ਤੁਹਾਡੇ 'ਤੇ ਹੋ ਚੁੱਕਿਆ, ਬਾਣੀ ਤੁਹਾਨੂੰ ਆਪਣੇ ਰੰਗ 'ਚ ਰੰਗਣ ਲੱਗ ਗਈ। ਤਾਂ ਮੈਂ ਵਾਰ-ਵਾਰ ਰਿਕੁਐਸਟ ਕਰਦੀ ਹਾਂ ਵੀ ਬਾਣੀ ਦਾ ਖਹਿੜਾ ਨਹੀਂ ਤੁਸੀਂ ਛੱਡਣਾ। ਤੁਸੀਂ ਜਪਜੀ ਸਾਹਿਬ, ਚੌਪਈ ਸਾਹਿਬ ਸੁਬਾਹ ਕਰਨੀ ਹੀ ਕਰਨੀ ਆ। ਰਹਿਰਾਸ ਸਾਹਿਬ ਆਥਣੇ ਕਰ ਸਕਦੇ ਹੋ ਤਾਂ ਵੀ ਸੋਹਣੀ ਗੱਲ ਆ, ਨਹੀਂ ਹੁੰਦੀ ਤਾਂ ਤੁਸੀਂ ਸੁਣ ਲਿਆ ਕਰੋ ਘਰੇ, ਜ਼ਰੂਰ ਰਹਿਰਾਸ ਲਾਇਆ ਕਰੋ। ਅਤੇ ਇੱਕ ਸੁਖਮਨੀ ਸਾਹਿਬ ਦਾ ਪਾਠ 10 ਕੁ ਵਜੇ ਲਾ ਦਿਆ ਕਰੋ, ਜ਼ਰੂਰ ਲਾਇਆ ਕਰੋ, ਫਿਰ ਤੁਸੀਂ ਆਪ ਦੇਖੋਗੇ ਤੁਹਾਡੇ 'ਤੇ ਫਾਇਦੇ ਕਿੰਨੇ ਕਰ ਰਹੀ ਹੈ ਗੁਰਬਾਣੀ। ਗੁਰੂ ਘਰ ਜ਼ਰੂਰ ਜਾਇਆ ਕਰੋ। ਗੁਰੂ ਘਰ ਜਾਂਦੇ ਹੋ ਤਾਂ ਉੱਥੇ ਬਰਤਨਾਂ ਦੀ ਸੇਵਾ ਲਾਜ਼ਮੀ ਕਰਿਆ ਕਰੋ, ਠੀਕ ਹੈ। ਇਹ ਗੱਲਾਂ ਦਾ ਧਿਆਨ ਰੱਖੋ ਵੀਰੇ। ਮੈਂ ਕਹਿਣੀ ਹੈ ਵੀ ਜਿਵੇਂ ਗੁਰਬਾਣੀ ਨੇ ਮੇਰੀ ਬਾਂਹ ਫੜੀ ਹੈ, ਗੁਰਬਾਣੀ ਹੀ ਪੜ੍ਹਨ ਨਾਲ ਮੇਰੇ ਸਾਰੇ ਕੰਮ ਬਣੇ ਹੈ। ਬਹੁਤ ਗਰੀਬ ਸੀ ਮੈਂ, ਅੱਜ ਵਧੀਆ ਆਪਦਾ ਘਰ ਪਾਈ ਬੈਠੀ ਹਾਂ, ਵਧੀਆ ਲੋਕਾਂ ਵਾਂਗੂ ਗੱਡੀ ਹੈ ਸਾਡੇ ਕੋਲੇ। ਹੰਕਾਰ 'ਚ ਨਹੀਂ ਇਹ ਗੱਲ ਕਰਦੀ, ਤੁਹਾਨੂੰ ਦੱਸਦੀ ਹਾਂ ਵੀ ਇਹ ਚੀਜ਼ਾਂ ਮੈਨੂੰ ਬਾਣੀ ਪੜ੍ਹਨ ਨਾਲ ਮਿਲੀਆਂ, ਮੈਨੂੰ ਕਿਸੇ ਨੇ ਦਿੱਤੀਆਂ ਨਹੀਂ ਹੈਗੀਆਂ। ਸਾਡੀਆਂ ਕਮਾਈਆਂ 'ਚ ਬਰਕਤਾਂ ਪਾਈਆਂ ਉਸ ਅਕਾਲ ਪੁਰਖ ਵਾਹਿਗੁਰੂ ਨੇ। ਅੱਜ ਸਾਡੇ ਕੋਲੇ ਵੀ ਉਹ ਚੀਜ਼ਾਂ ਹੈਗੀਆਂ ਜੋ ਲੋਕਾਂ ਕੋਲੇ ਹੁੰਦੀਆਂ ਸੀਗੀਆਂ। ਸੋ ਬਾਣੀ ਦੇ ਲੜ ਲੱਗੋਗੇ ਤੇ ਤਰ ਜਾਓਗੇ। ਬਿਨਾਂ ਗੁਰੂ ਤੋਂ ਤੁਹਾਡੀ ਗਤ ਵੀ ਨਹੀਂ ਹੋ ਸਕਦੀ, ਠੀਕ ਹੈ। ਗੁਰੂ ਤੋਂ ਬੇਮੁਖ ਕਦੇ ਨਾ ਹੋਇਓ। ਜੇ ਗੁਰੂ ਤੋਂ ਬੇਮੁਖ ਹੋਣ ਲੱਗੇ, ਨੁਕਸਾਨ ਤੁਹਾਡਾ ਹੀ ਹੋਣਾ, ਠੀਕ ਹੈ। ਅਤੇ ਗੁਰੂ ਨਾਲ ਕਿਸੇ ਗੱਲ ਦਾ ਸ਼ਿਕਵਾ ਨਾ ਕਰਿਆ ਕਰੋ, ਕਿਉਂਕਿ ਉਹ ਤੁਹਾਡਾ ਮਾਤ ਪਿਤਾ, ਉਹ ਤੁਹਾਡਾ ਕਦੇ ਮਾੜਾ ਕਰ ਨਹੀਂ ਸਕਦਾ। ਮਰਨਾ ਜਿਉਣਾ ਇਹ ਆਪਣੇ ਕਰਮਾਂ ਦਾ ਫਲ ਹੈ। ਇਹਦੇ ਵਿੱਚ ਗੁਰੂ ਦਾ ਕੋਈ ਦੋਸ਼ ਨਹੀਂ ਵੀ ਮੈਨੂੰ ਸਾਡਾ ਫਲਾਨਾ ਮਾਰਤਾ, ਤੂੰ ਸਾਡੇ ਫਲਾਨੇ ਨੂੰ ਲੈ ਗਿਆ। ਇਹ 'ਚ ਗੁਰੂ ਕੁਛ ਨਹੀਂ ਕਰਦਾ। ਗੁਰੂ ਦੀ ਆਪ ਦੀ ਫੈਮਿਲੀ ਵੀ ਕੰਧਾਂ 'ਚ ਚਿਣੀ ਗਈ ਸੀ। ਗੁਰੂ ਨੇ ਇੱਕ ਤੱਕ ਇੱਕ ਵਾਰੀ ਨਹੀਂ ਕਿਹਾ ਵੀ ਮੇਰੀ ਫੈਮਿਲੀ ਨੂੰ ਕੰਧਾਂ 'ਚ ਨਾ ਚਿਣੋ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ, ਗਿਆਨ ਕਰਿਆ ਕਰੋ, ਆਪਣੇ ਦੁੱਖ ਭੁੱਲ ਕੇ ਗੁਰੂਆਂ ਦੀਆਂ ਕੁਰਬਾਨੀਆਂ ਯਾਦ ਕਰਿਆ ਕਰੋ, ਫਿਰ ਤੁਹਾਨੂੰ ਆਪਣੇ ਦੁੱਖ ਬਹੁਤ ਛੋਟੇ ਲੱਗਣਗੇ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਸੌਰੀ ਮੰਗਦੀ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪ ਦੇ ਸਾਰੇ ਦੁੱਖ ਕੱਟੇ।